ਪਹਿਲਾਂ ਜਿਹੜਾ ਆਪਾਂ ਨੇ ਇੱਕ ਚਮਚ ਦੇਸੀ ਘੀ ਲਿਆ ਵਾ, ਉਹ ਪਾ ਲੈਣਾ ਵਾ ਕੜਾਹੀ 'ਚ। ਤੇ ਘੱਟ ਤੋਂ ਘੱਟ ਇਹਨੂੰ ਸਮਾਂ ਲੱਗਦਾ ਬਣਨ ਨੂੰ, ਤੇ ਬਣ ਕੇ ਜਿਹੜੀ ਇਹ ਪੰਜ ਤੋਂ ਲੈ ਕੇ ਦਸ ਮਿੰਟ ਦੇ ਵਿੱਚ ਆ ਜਿਹੜੀ ਆਪਣੀ ਮਠਿਆਈ ਬਣ ਕੇ ਤਿਆਰ ਹੋ ਜਾਂਦੀ ਹੈ। ਇਹਦੇ 'ਚ ਜਿਹੜੇ ਆਪਾਂ ਨੇ ਇਲਾਇਚੀਆਂ ਨੇ ਕੁੱਟ ਕੇ ਰੱਖੀਆਂ ਹੋਈਆਂ, ਉਹ ਪਾ ਲੈਣੀਆਂ ਨੇ। ਤੇ ਇਹਦੇ ਬਾਅਦ 'ਚ ਮੈਂ ਪਾਈਆ ਤੋਂ ਘੱਟ ਦੁੱਧ ਲਿਆ ਵਾ, ਇੰਨਾ ਕੁ ਗਲਾਸ ਆਪਾਂ ਨੇ ਪੌਣਾ ਕੁ ਗਲਾਸ ਦੁੱਧ ਦਾ ਲੈਣਾ ਵਾ, ਉਹ ਪਾ ਲੈਣਾ ਇਹਦੇ 'ਚ। ਤੇ ਇਹਨੂੰ ਆਪਾਂ ਨੇ ਗਰਮ ਨਹੀਂ ਕਰਨਾ ਹੈਗਾ, ਕੋਸਾ ਜਿਹਾ ਕਰਨਾ ਵਾ ਦੁੱਧ ਨੂੰ। ਲਓ ਜੀ, ਆਪਣਾ ਜਿਹੜਾ ਦੁੱਧ ਆ ਕੋਸਾ ਜਿਹਾ ਹੋ ਗਿਆ। ਤੇ ਆਪਾਂ ਪਹਿਲਾਂ ਜਿਹੜਾ ਇਹ ਗੈਸ ਦੀ ਫਲੇਮ ਆ ਉਹ ਆਪਾਂ ਨੇ ਲੋ ਕਰ ਲੈਣੀ ਆ। ਤੇ ਇਹਦੇ ਵਿੱਚ ਹੁਣ ਆਪਾਂ ਜਿਹੜਾ ਆਪਣਾ ਸੁੱਕੇ ਦੁੱਧ ਦਾ ਪਾਊਡਰ ਆ ਉਹਨੂੰ ਥੋੜਾ ਥੋੜਾ ਕਰਕੇ ਪਾਉਣਾ ਵਾ, ਤੇ ਨਾਲ ਦੀ ਨਾਲ ਹੀ ਆਪਾਂ ਹਿਲਾਉਂਦੇ ਰਹਿਣਾ। ਬਸ ਇੰਨਾ ਕੁ ਧਿਆਨ ਰੱਖਣਾ ਵਾ ਵੀ ਇਹਦੇ ਵਿੱਚ ਜਿਹੜੇ ਆਪਣੇ ਗੱਠ ਨਾ ਬਣੇ ਬਸ। ਤਾਂ ਕਰਕੇ ਆਪਾਂ ਨੇ ਇਹਨੂੰ ਸਾਰੇ ਨੂੰ ਜਿਹੜਾ ਆਪਣਾ ਸੁੱਕੇ ਦੁੱਧ ਦਾ ਪਾਊਡਰ ਆ ਉਹਨੂੰ ਆਪਾਂ ਨੇ ਇਹਦੇ ਵਿੱਚ ਜਿਹੜਾ ਮਿਕਸ ਕਰ ਲੈਣਾ ਵਾ। ਤੇ ਗੈਸ ਦੀ ਫਲੇਮ ਆ ਜਿਹੜੀ ਉਹ ਆਪਾਂ ਨੇ ਲੋ ਰੱਖਣੀ ਆ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲੈਣਾ ਹੈ। ਘਰ ਵਿੱਚ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਵਾ। ਇਦਾਂ ਦਾ ਜਿਹੜਾ ਆਪਣਾ ਇਹ ਪਾਊਡਰ ਬਣ ਜੂਗਾ। ਹੁਣ ਇਹਦੇ 'ਚ ਆਪਾਂ ਨੇ ਪਾ ਲੈਣਾ ਵਾ ਮਿੱਠਾ। ਗੈਸ ਦੀ ਫਲੇਮ ਆ ਜਿਹੜੀ ਉਹ ਆਪਾਂ ਲੋ ਹੀ ਰੱਖਣੀ ਆ। ਇਹਦੇ 'ਚ ਹੁਣ ਆਪਾਂ ਨੇ, ਮੈਂ ਅੱਧਾ ਕਿਲੋ ਮਿਲਕ ਪਾਊਡਰ ਲਿਆ ਸੀ ਤੇ ਪਾਈਆ ਵਾ ਪਾਈਆ ਲਿਆ ਵਾ ਜਿਹੜੀ ਉਹ ਬੂਰਾ ਖੰਡ ਆ। ਤੇ ਇਹਨੂੰ ਆਪਾਂ ਨੇ ਇਹਦੇ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਣਾ ਹੈ। ਤਾਂ ਆਪਾਂ ਨੇ ਗੈਸ ਤੋਂ ਥੱਲੇ ਲਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਜਿਹੜਾ ਆਪਾਂ ਨੇ ਇਹ 'ਚ ਬੂਰਾ ਖੰਡ ਪਾਈ ਆ ਇਹਨੂੰ ਇਹਦੇ ਵਿੱਚ ਮਿਕਸ ਕਰ ਲੈਣਾ ਹੈ।
ਤੇ ਜਦੋਂ ਇਹ ਠੰਡਾ ਹੋ ਜਾਊਗਾ, ਫਿਰ ਆਪਾਂ ਇਹਦੇ ਜਿਹੜੇ ਪੇੜੇ ਆ ਉਹ ਬਣਾ ਲੈਣੇ ਆ। ਤੁਸੀਂ ਇਹ 'ਚ ਡਰਾਈ ਫਰੂਟ ਵੀ ਪਾ ਸਕਦੇ ਹੋ, ਨਾਰੀਅਲ ਵੀ, ਨਾਰੀਅਲ ਦਾ ਜਿਹੜਾ ਬਰਾਦਾ ਹੁੰਦਾ ਉਹ ਵੀ ਪਾ ਸਕਦੇ ਹੋ, ਕੱਦੂਕਸ ਕਰਕੇ ਬਦਾਮ ਵੀ, ਕੁਛ ਵੀ ਜਾਣੀ ਤੁਸੀਂ ਐਡ ਕਰ ਸਕਦੇ ਹੋ ਇਹਦੇ 'ਚ। ਇਹਦੀ ਤੁਸੀਂ ਬਰਫੀ ਵੀ ਬਣਾ ਸਕਦੇ ਹੋ, ਪੇੜੇ ਵੀ, ਜੋ ਵੀ ਤੁਹਾਨੂੰ ਪਸੰਦ ਆ। ਝਟਪਟ ਤਿਆਰ ਹੋਣ ਵਾਲੀ ਮਠਿਆਈ ਆ ਇਹ। ਤਾਂ ਆਪਾਂ ਨੇ ਦੇਖੋ ਆਪਣਾ ਜਿਹੜਾ ਪੇਸਟ ਆ ਉਹ ਤਕਰੀਬਨ ਬਣ ਗਿਆ ਵਾ। ਤੇ ਹੁਣ ਇਹਨੂੰ ਆਪਾਂ ਪੰਜ ਤੋਂ ਲੈ ਕੇ ਦਸ ਮਿੰਟ ਤੱਕ ਠੰਡਾ ਹੋਣ ਦੇਵਾਂਗੇ। ਇਸ ਤੋਂ ਬਾਅਦ ਇਹਦੇ ਆਪਾਂ ਪੇੜੇ ਆ ਜਿਹੜੇ ਉਹ ਤਿਆਰ ਕਰ ਲਾਂਗੇ। ਉਹ ਇੱਦਾਂ ਦਾ ਆਪਣਾ ਜਿਹੜਾ ਇਹ ਪੇਸਟ ਬਣ ਕੇ ਤਿਆਰ ਹੋਇਆ ਵਾ, ਇਹ ਥੋੜ੍ਹਾ ਜਿਹਾ ਪਤਲਾ ਵਾ। ਤੇ ਪੇੜੇ ਬਣਾਉਣ ਦੇ ਲਈ ਆਪਾਂ ਇਹਦੇ ਵਿੱਚ ਪਾ ਦਾਂਗੇ ਸੌ ਗ੍ਰਾਮ ਸੂਜੀ, ਰੋਸਟ ਕਰਕੇ ਪਾਉਣੀ ਆ, ਘਿਓ ਨਹੀਂ ਪਾਉਣਾ ਹੈਗਾ। ਆਪਾਂ ਇਹਨੂੰ ਗੈਸ ਨੂੰ ਆ ਜਿਹੜਾ ਲੋ ਹੀ ਰੱਖਾਂਗੇ, ਇਹਦੇ ਨਾਲ ਪੇੜੇ ਆ ਜਿਹੜੇ ਬਹੁਤ ਵਧੀਆ ਬਣਦੇ ਨੇ। ਜੇ ਤੁਸੀਂ ਬਰਫੀ ਬਣਾਉਣੀ ਆ ਤਾਂ ਤੁਸੀਂ ਇਹਨੂੰ ਇੱਦਾਂ ਵੀ ਜਿਹੜਾ ਪੇਸਟ ਆਪਣਾ ਰੱਖ ਕੇ ਫਰਿੱਜ ਦੇ ਵਿੱਚ ਬਰਫੀ ਦੇ ਪੀਸ ਕੱਟ ਸਕਦੇ ਹੋ। ਸੂਜੀ ਆ ਦੇਖੋ ਆਪਣੀ ਜਿਹੜੀ ਉਹ ਰੋਸਟ ਹੋ ਗਈ ਹੈ। ਇਦਾਂ ਦਾ ਕਲਰ ਕਰ ਲੈਣਾ ਆਪਾਂ ਬਰਾਊਨ, ਹਲਕਾ ਬਰਾਊਨ। ਤੇ ਇਹਨੂੰ ਆਪਾਂ ਹੁਣ ਠੰਡਾ ਕਰ ਲਾਂਗੇ। ਠੰਡਾ ਕਰਕੇ ਜਿਹੜਾ ਆਪਣਾ ਪੇਸਟ ਬਣਾਇਆ ਆਪਾਂ ਉਹਦੇ ਵਿੱਚ ਮਿਕਸ ਕਰਕੇ ਇਹਦੇ ਪੇੜੇ ਬਣਾ ਲਾਂਗੇ। ਸੂਜੀ ਨੂੰ ਠੰਡੀ ਕਰਕੇ ਪਾਵਾਂਗੇ। ਸੂਜੀ ਹੈ ਜਿਹੜੀ ਆਪਣੀ ਉਹ ਬਿਲਕੁਲ ਠੰਡੀ ਹੋ ਗਈ ਆ। ਹੁਣ ਆਪਾਂ ਇਹਦੇ ਵਿੱਚ ਆ ਜਿਹੜਾ ਰਲਾ ਲਾਂਗੇ। ਤੇ ਰਲਾ ਕੇ ਇਹਦੇ ਆਪਾਂ ਪੇੜੇ ਜਿਹੜੇ।
ਉਹ ਪੀਲਾ ਹੋ ਜਾਊਗਾ। ਇੱਦਾਂ ਆਪਾਂ ਨੇ ਇਹਦੇ ਜਿਹੜੇ ਪੇੜੇ ਉਹ ਤਿਆਰ ਕਰ ਲੈਣੇ ਨੇ। ਦੇਖੋ ਜੀ, ਇੰਨੇ ਸਾਰੇ ਜਿਹੜੇ ਆਪਣੇ ਪੇੜੇ ਆ ਬਣ ਕੇ ਤਿਆਰ ਹੋ ਗਏ ਨੇ। ਤੁਸੀਂ ਵੀ ਇਸੇ ਤਰ੍ਹਾਂ ਘਰ ਦੇ ਵਿੱਚ ਜਿਹੜੇ ਪੇੜੇ ਬਣਾ ਕੇ ਟਰਾਈ ਕਰ ਸਕਦੇ ਹੋ, ਬਹੁਤ ਹੀ ਸਵਾਦ ਬਣਦੇ ਨੇ। ਤੇ ਇਦਾਂ ਦੇ ਹੋਰ ਆਸਾਨ ਰੈਸਪੀ ਜਾਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ, ਸ਼ੇਅਰ ਕਰੋ ਤੇ ਸਪੋਰਟ ਕਰਦੇ ਰਹੋ।